ਜਿਤਨਾ ਰਿਜ਼ਰਵ ਬੰਦੇ ਨਹੀਂ ਹੈ ਤੇ ਰਿਜ਼ਰਵ ਬੰਦਾ ਕੈਂਡੀਡੇਟ ਜੇ ਉਹ ਅਸੀਂ ਜਿਤਾਈਏ ਜਿਹੜਾ ਲੋਕਾਂ ਦੀਆਂ ਮੁਸ਼ਕਲਾਂ ਨੂੰ ਜਾਣਦਾ ਹੋਵੇ, ਲੋਕਾਂ ਦੀਆਂ ਕੌਂਸਲਰ ਬਣ ਕੇ ਮੁਸ਼ਕਲਾਂ ਨੂੰ ਸਮਝਿਆ ਹੋਵੇ ਤੇ ਕੌਂਸਲਰ ਦੇ ਤੌਰ ਤੇ ਸੇਵਾ ਕੀਤੀ ਹੋਵੇ ਤੇ ਹਰ ਗਰੀਬ ਤੋਂ ਗਰੀਬ, ਅਮੀਰ ਤੋਂ ਅਮੀਰ, ਹਰ ਮਹਿਲਾ, ਵਿਸ਼ੇਸ਼ ਕਰਕੇ ਮਹਿਲਾਵਾਂ ਜਿਹੜੀਆਂ ਹੈਗੀਆਂ ਦੂਜੇ ਬੰਦਿਆਂ ਕੋਲ ਜਾ ਨਹੀਂ ਸਕਦੀਆਂ ਤੇ ਮਹਿਲਾ ਦੇ ਕੋਲੇ ਮਹਿਲਾ ਜਾ ਕੇ ਆਪਣਾ ਦੁੱਖ, ਆਪਣਾ ਦਰਦ ਜਿਹੜਾ ਉਹ ਦੱਸ ਸਕਦੀ ਹੈ। ਤੇ ਮਹਿਲਾ ਨੂੰ ਕਾਂਗਰਸ ਪਾਰਟੀ ਦੇ ਟਿਕਟ ਦੇ ਕੇ ਮਹਿਲਾਵਾਂ ਨੂੰ ਤੇ ਗਰੀਬ ਪਰਿਵਾਰਾਂ ਨੂੰ ਮਾਣ ਸਨਮਾਨ ਦੇਣ ਦਾ ਕੰਮ ਕੀਤਾ ਹੈ। ਤੇ ਆਪਾਂ ਕਾਂਗਰਸ ਪਾਰਟੀ ਦੇ ਇਸ ਫੈਸਲੇ ਤੇ ਮੋਹਰ ਲਾਈਏ ਤੇ ਬੀਬੀ ਸੁਰਿੰਦਰ ਕੌਰ ਨੂੰ ਆਪਾਂ ਰਿਕਾਰਡ ਤੋੜ ਵੋਟਾਂ ਨਾਲ ਇੱਥੇ ਜਿਤਾਈਏ। ਜਿਹੜੇ ਦੂਜੇ ਕੈਂਡੀਡੇਟ ਆ, ਉਹਨਾਂ ਦੇ ਬਾਰੇ ਤੇ ਮੈਂ ਕੁਝ ਕਹਿਣਾ ਨਹੀਂ ਚਾਹੁੰਦਾ, ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ। ਅੱਜ ਇੱਥੇ ਆ, ਤੜਕੇ ਇੱਥੇ, ਰਾਤ ਨੂੰ ਇੱਥੇ ਤੇ ਸ਼ਾਮ ਨੂੰ ਇੱਥੇ, ਉਹ ਸਾਰਾ ਸੌਦੇਬਾਜ਼ੀ ਸਾਰਾ ਕੁਝ ਕਿਵੇਂ ਹੁੰਦਾ ਹੈ, ਇਹ ਮੈਨੂੰ ਐਕਸਪਲੇਨ ਕਰਨ ਦੀ ਲੋੜ ਨਹੀਂ। ਤੁਸੀਂ ਪੜ੍ਹੇ ਲਿਖੇ ਲੋਕ ਹੋ, ਜਲੰਧਰ ਵਾਲੇ ਸਾਰੇ ਸਮਝਦਾਰ ਹੋ। ਸੋ ਇਹਨਾਂ ਸ਼ਬਦਾਂ ਦੇ ਨਾਲ ਅੱਜ ਦੇਸ਼ ਦਾ ਸੰਵਿਧਾਨ ਖਤਰੇ 'ਚ ਹੈ, ਬਾਬਾ ਸਾਹਿਬ ਅੰਬੇਡਕਰ ਦਾ ਮਿਸ਼ਨ ਖਤਰੇ ਖਤਰੇ 'ਚ ਹੈ। ਇਸ ਕਰਕੇ ਕਾਂਗਰਸ ਪਾਰਟੀ ਹੀ ਭਾਰਤ ਦਾ ਸੰਵਿਧਾਨ ਬਚਾ ਸਕਦੀ ਹੈ, ਕਾਂਗਰਸ ਪਾਰਟੀ ਹੀ ਬਾਬਾ ਸਾਹਿਬ ਅੰਬੇਡਕਰ ਦੇ ਮਿਸ਼ਨ ਨੂੰ ਬਚਾ ਸਕਦੀ ਹੈ, ਕਾਂਗਰਸ ਪਾਰਟੀ ਹੀ ਗਰੀਬ ਗੁਰਬੇ ਹਰ ਵਰਗ ਦੇ ਲੋਕਾਂ ਨੂੰ ਮਾਣ ਸਨਮਾਨ ਇੱਜ਼ਤ ਦੇ ਸਕਦੀ ਹੈ। ਘੱਟ ਗਿਣਤੀਆਂ ਦੀ ਲੜਾਈ ਕਾਂਗਰਸ ਪਾਰਟੀ ਲੜ ਸਕਦੀ ਹੈ, ਕਿਸਾਨਾਂ ਦੀ ਲੜਾਈ ਕਾਂਗਰਸ ਪਾਰਟੀ ਲੜ ਸਕਦੀ ਹੈ। ਤਾਂ ਆਪਾਂ ਨੂੰ ਸਲੂਟ ਕਰਨਾ ਬਣਦਾ ਹੈ ਰਾਹੁਲ ਗਾਂਧੀ ਜੀ ਨੂੰ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ, ਜਿਨ੍ਹਾਂ ਨੇ ਲੋਕ ਸਭਾ ਦੇ ਵਿੱਚ ਜਿਹੜੀ ਸਪੀਚ ਕੀਤੀ, ਰਾਹੁਲ ਜੀ ਨੇ ਜਿਹੜੀ ਸਪੀਚ ਕੀਤੀ ਔਰ ਰਾਜਾ ਵੜਿੰਗ ਜੀ ਨੇ ਜਿਹੜੀ ਸਪੀਚ ਕੀਤੀ, ਸਾਨੂੰ ਸਾਰਿਆਂ ਨੂੰ ਸਲੂਟ ਕਰਨਾ ਬਣਦਾ ਹੈ। ਤੇ ਆਪਾਂ ਸਾਰੇ ਇਹ ਸਾਰੀਆਂ ਨੀਤੀਆਂ ਨੂੰ ਦੇਖਦੇ ਹੋਏ, ਪਾਲਿਸੀਆਂ ਨੂੰ ਦੇਖਦੇ ਹੋਏ, ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਸਿੱਧੂ ਸਾਹਿਬ, ਮੰਤਰੀ ਸਾਹਿਬ ਤੇ ਸਾਰੀ ਟੀਮ ਦੀ, ਖਲੀਫਾ ਸਾਹਿਬ, ਸਾਡੀ ਬੇਨਤੀ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਪ੍ਰਵਾਨ ਕਰਿਓ ਤੇ ਆਪਣਾ ਇੱਕੋ ਇੱਕ ਇੱਕ ਕੀਮਤੀ ਵੋਟ ਆਪਣਾ ਵੀ, ਆਪਣੇ ਰਿਸ਼ਤੇਦਾਰਾਂ ਦਾ ਵੀ, ਪਰਿਵਾਰਾਂ ਦਾ ਵੀ, ਆਂਢੀਆਂ ਗੁਆਂਢੀਆਂ ਦਾ ਵੀ ਵੋਟ ਪੰਜਾ ਚੋਣ ਨਿਸ਼ਾਨ ਤੇ ਬਟਨ ਦੱਬ ਕੇ ਪਾਓ ਤੇ ਆਪਾਂ ਇੱਕ ਨਵਾਂ ਰਿਕਾਰਡ ਬਣਾਈਏ ਚੰਨੀ ਸਾਹਿਬ ਦੀ ਤਰ੍ਹਾਂ। ਤੇ ਅਸੀਂ ਫਿਰ ਤੁਹਾਨੂੰ ਸਲੂਟ ਕਰਨ ਵਾਸਤੇ, ਤੁਹਾਡਾ ਧੰਨਵਾਦ ਕਰਨ ਵਾਸਤੇ ਸਿੱਧੂ ਸਾਹਿਬ, ਅਸੀਂ ਸਾਰੀ ਟੀਮ ਫੇਰ ਆਵਾਂਗੇ, ਰਾਜਾ ਵੜਿੰਗ ਜੀ ਵੀ ਆਉਣਗੇ। ਸੋ ਇਹਨਾਂ ਸ਼ਬਦਾਂ ਦੇ ਨਾਲ ਇੱਕ ਜੈਕਾਰਾ ਲਾਉਣਾ ਹੈ, ਗੁਰੂ ਸਾਹਿਬ ਦਾ ਆਸ਼ੀਰਵਾਦ ਲੈਣਾ ਹੈ, ਤੁਸੀਂ ਮੋਹਰ ਲਾਉਣੀ ਹੈ ਕਿ ਹਾਂ ਪਤਾ ਲੱਗ ਜੂ ਕਿ ਬੀਬੀ ਸੁਰਿੰਦਰ ਕੌਰ ਰਿਕਾਰਡ ਤੋੜ ਵੋਟਾਂ ਨਾਲ ਇੱਥੇ ਜਿੱਤ ਰਹੀ ਹੈ। ਖਲੀਫਾ ਸਾਹਿਬ ਵੀ, ਸਿੱਧੂ ਸਾਹਿਬ ਵੀ, ਆਪਾਂ ਸਾਰੇ ਸਾਡੇ ਵੀ ਮਨ ਖੁਸ਼ ਹੋ ਜਾਣਗੇ। ਤਾਂ ਦੋਨੇ ਬਾਹਾਂ ਖੜੀਆਂ ਕਰਕੇ ਇੱਕ ਜੈਕਾਰਾ ਛੱਡਣਾ ਹੈ, ਜੈਕਾਰੇ ਦਾ ਜਵਾਬ ਦੇਣਾ ਸਾਰਿਆਂ ਨੇ, ਬੋਲੇ ਸੋ ਨਿਹਾਲ। ਦੋਨੇ ਬਾਹਾਂ ਨਹੀਂ ਖੜੀਆਂ ਹੋਈਆਂ। ਬੀਬੀ ਸੁਰਿੰਦਰ ਕੌਰ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ। ਬਹੁਤ ਬਹੁਤ ਧੰਨਵਾਦ।